ਹਾਂਜੀ ਬਾਬਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਜੀ, ਤੁਹਾਡਾ ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਜਿਹੜੀ ਪਹਿਲਾਂ ਵਾਲੀ ਵੀਡੀਓ ਦੀ ਬਾਬੇ, ਉਹਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਕਮੈਂਟ ਕਰਕੇ ਜਿਹੜਾ ਮੇਰਾ ਹੌਸਲਾ ਬਾਬੇ ਉਹਨੂੰ ਤੁਸੀਂ ਅੱਪ ਕਰਿਆ। ਤੁਹਾਨੂੰ ਪਤਾ ਬਾਬੇ, ਨਵੇਂ ਨਵੇਂ ਕੰਮ 'ਚ ਹੌਸਲੇ ਤੇ ਥੋੜੀ ਜਿਹੀ ਸਾਥ ਦੀ ਲੋੜ ਹੁੰਦੀ ਹੈ ਤੇ ਤੁਸੀਂ ਉਹ ਦੇ ਰਹੇ ਹੋ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ। ਤੇ ਬਾਈ ਜੀ, ਸਵੇਰ ਦੇ ਉੱਠੇ ਦੀ ਅੱਜ ਤੇ ਤੁਹਾਨੂੰ ਪਤਾ ਘਰੇ ਥੋੜੀ ਸੰਗ ਲੱਗਦੀ ਹੈ ਯਾਰ ਬੋਲਣ ਲੱਗੇ, ਤਾਂ ਕਰਕੇ ਆਪਣੇ ਬਲੌਗ ਦੁਕਾਨ ਤੋਂ ਸਟਾਰਟ ਕਰਿਆ। ਅੱਜ ਜਿੰਮ ਜੁੰਮ ਗਏ ਨਹੀਂ ਹੈਗੇ ਤੇ ਕੱਲ ਨੂੰ ਜਿੰਮ ਜੁੰਮ ਜਾਇਆ ਕਰਾਂਗੇ, ਨਾਲ ਤੁਹਾਨੂੰ ਉਹ ਵੀ ਸਿਸਟਮ ਦਿਖਾਵਾਂਗੇ, ਕੀ ਗੱਲਬਾਤ, ਫਿਟਨੈਸ ਦੇ ਰਾਜ ਦੱਸਿਆ ਕਰਾਂਗੇ ਤੁਹਾਨੂੰ ਬਲੌਗ ਦੇ ਵਿੱਚ। ਤੇ ਬਾਕੀ ਆਪਣੀ ਦੁਕਾਨ ਪੁੱਛਦੀ ਵੀ ਤੁਹਾਡੀ ਕਿੱਥੇ ਆ ਦੁਕਾਨ ਆ। ਦੁਕਾਨ ਬਾਈ ਜੀ ਆਪਣੀ ਇੱਥੇ ਆ ਸਾਜਲੀ, ਜਿਹੜਾ ਆਪਣਾ ਚੱਠਿਆਂ ਵਾਲਾ ਅੱਡਾ ਨਹੀਂ ਹੈਗਾ, ਉੱਥੇ ਆਪਣੀ ਦੁਕਾਨ ਆ ਇਹ। ਜੇ ਕੋਈ ਐ ਦਵਾਈ ਦਵੂਈ ਲੈ ਕੇ ਜਾਣਾ ਚਾਹੁੰਦਾ ਤਾਂ ਕੋਈ ਚੱਕਰ ਨਹੀਂ ਬਾਬਾ, ਲੈ ਕੇ ਜਾ ਸਕਦੇ ਹੋ।
ਸਾਰੇ ਤਰ੍ਹਾਂ ਦੀ ਦਵਾਈ ਮਿਲਦੀ ਆ।
ਹਾਂ, ਸਾਰੇ ਤਰ੍ਹਾਂ ਦੀ ਦਵਾਈ, ਮਤਲਬ ਖੰਘ ਜ਼ੁਕਾਮ ਦੀ ਨਹੀਂ, ਸਪਰੇ ਸਪਰੂ ਜਿਹੜੀ ਆਪਣੀ ਜੀਰੀ ਆਈ ਹੁੰਦੀ ਹੈ, ਕਿਤੇ ਤੁਸੀਂ ਕਹੋ ਵੀ ਹੋਰ ਦਵਾਈ ਵੀ ਕਿਤੇ ਲੱਤ ਗੋਡੇ ਜਿਹੜਾ ਬੁਖਾਰ ਚੱਲ ਰਿਹਾ ਵੀ ਉਹਦੀ ਮਿਲਦੀ ਆ, ਉਹ ਨਹੀਂ ਮਿਲਦੀ। ਤੇ ਬਾਕੀ ਬਾਬਿਓ ਆਪਣਾ ਇੰਸਟਾਗ੍ਰਾਮ ਦਾ ਪੇਜ ਆ, ਇਹ ਸਾਰੇ ਕਿਤੇ ਆਪਾਂ ਨੇ ਲਾ ਰੱਖਿਆ ਗੱਡੀਆਂ ਤੇ ਦੁਕਾਨਾਂ ਤੇ, ਤੇ ਤੁਸੀਂ ਬਾਬਿਓ ਇਹਨੂੰ ਫੋਲੋ ਕਰ ਸਕਦੇ ਹੋ, ਠੀਕ ਆ, ਜਾ ਕੇ, ਤੇ ਉੱਥੇ ਵੀ ਤੁਹਾਨੂੰ ਤੁਹਾਡਾ ਬਾਈ ਮਿਲੂਗਾ, ਠੀਕ ਆ। ਤੇ ਚੱਲੋ ਬਾਬੇ, ਹੁਣ ਅਸੀਂ ਖੇਤ ਜਾਂਦੇ ਆ, ਅੱਜ ਜੀਰੀ ਜੂਰੀ ਵੱਢਾਂਗੇ ਤੇ ਦਸ ਕੁ ਵਜੇ ਮਸ਼ੀਨ ਆਊਗੀ ਤੇ ਅੱਜ ਤੁਹਾਨੂੰ ਦਿਖਾਉਣੇ ਆ ਬਾਬਿਓ ਕੀ ਗੱਲਬਾਤ ਹੋਊਗੀ। ਤੇ ਅੱਜ ਪਹਿਲਾਂ ਤੁਹਾਨੂੰ ਖੇਤ ਲੈ ਕੇ ਚੱਲਦੇ ਆ ਤੇ ਖੇਤ ਵਾਲਾ ਵਿਊ ਦਿਖਾਉਣੇ ਆ ਬਾਬਿਓ। ਟਾ ਬਾਈ ਦਾ ਜ਼ੁਕਾਮ
ਹਟਾ ਹਟਾ ਚਾਹ ਕਹਿਤੀ ਤੇਰੇ ਆਉਣ ਤੋਂ ਪਹਿਲਾਂ ਕਹਿਤਾ।
ਚਾਹ ਤਾਂ ਕਹਿਤੀ, ਚਾਹ ਤਾਂ ਪਹਿਲੀ ਉਹੀ ਗੱਲ ਜਿਵੇਂ ਕੁੜੀਆਂ, ਚਾਹ ਤਾਂ ਚੌਥੀ ਵਾਰ ਆ ਗਈ ਬਾਬੇ, ਜੇ ਬੱਚੇ ਨਹਾਉਣੇ।
ਸਹੀ ਗੱਲ ਆ, ਚਾਹ ਤਾਂ ਚੌਥੀ ਗੇਲ ਆ ਗਈ।
ਹਾਂ, ਚਾਹ ਤਾਂ ਚੌਥੀ ਵਾਰ ਆ ਰਹੀ ਆ ਹੁਣ। ਫੇਰ ਕੁੜੀਆਂ ਕਹਿੰਦੀਆਂ ਸਾਨੂੰ ਕੰਮ ਵਾਲੀ ਕਹਿੰਦੇ ਤੁਸੀਂ।
ਕੰਮ ਵਾਲੀ, ਸਹੀ ਗੱਲ ਆ।
ਹਾਂ, ਸਰਦਾ ਨਹੀਂ ਹੁਣ, ਬੰਦੇ ਆਉਂਦੇ ਰਹਿੰਦੇ ਨੇ, ਹੁਣ ਚਾਹ ਤਾਂ ਬਣੂਗੀ ਏ।
ਸਹੀ ਗੱਲ ਆ।
ਆਏ ਹਾਏ, ਹੋਰ ਕਹ ਚਾਹ ਕਾਢੀ ਕਹਿੰਦੇ ਜਿਹੜਾ ਬਾਈ ਦਾ ਜ਼ੁਕਾਮ ਹਟਾ ਦਈਏ। ਹਾਂ, ਚਲਾ ਦਾਂਗੇ ਬਾਬਿਆਂ ਦਾ ਲੋਗੋ।
ਬਾਬਿਆਂ ਦਾ ਜਿੰਨਾ ਹੱਕ ਬਣਦਾ।
ਹੋਰ ਹੁਣ ਤਾਂ ਬਲੌਗ ਬਣਾਉਣ ਲੱਗ ਗਏ ਆ, ਅੱਜ ਅੱਜੇ ਪਹਿਲਾਂ ਸ਼ੂਟ ਕਰ ਰਿਹਾ।
ਅੱਛਾ, ਫਿਰ ਮੈਂ ਕਰਮ ਵਾਲਾ।
ਹਾਂ, ਪਹਿਲਾਂ ਤਾਂ ਵੀਡੀਓ ਪਾਈ ਸੀਗੀ। ਹਾਂ, ਕਰਮ ਵਾਲਾ। ਹੋਰ ਵਧੀਆ ਚੱਲਦਾ ਕੰਮ ਕਰ?
ਵਧੀਆ ਕੰਮ ਦੀ ਯਾਰ ਜੀ।
ਚਲੋ ਵਧੀਆ ਹੀ ਚੱਲਣਾ ਚਾਹੀਦਾ ਬਾਬੇ।
ਇੱਕ ਕੀ ਦੀ ਜੀ।
ਬਾਬੇ ਹੁਣ ਮੈਂ ਦਿਖਾਊਂਗਾ ਜ਼ੋਰ।
ਇੰਨਾ ਭਾਰੀ ਹੈ ਹੀ ਨਹੀਂ।
ਬਾਬੇ ਜਮੀ ਹਲਕਾ ਮੰਗਦੇ ਹੈਵੀ ਆ ਇਹ ਤਾਂ ਬਾਬੇ ਜ਼ੋਰ ਦਿਖਾਈ ਨਹੀਂ ਗਾ, ਅਗਲੀ ਵੀਡੀਓ ਹੋਰ ਚ ਦਿਖਾਵੇਂਗਾ ਫਿਰ ਜੀ।
ਮੈਂ ਦੇ ਦੇ ਮੈਨੂੰ ਦੇ ਦੇ।
ਐਪਲ ਬੱਟੇ ਐਪਲ ਦਾ ਫੋਨ ਮਿਲਦਾ, ਐਪਲ ਲਿਆ ਤੈਨੂੰ ਐਪਲ ਦਾ ਫੋਨ ਦੇ ਦਾਂਗੇ। ਆਹ ਦੇਖ, ਆਹ ਫੋਨ ਅਸੀਂ ਰੱਖਿਆ ਹੋਇਆ ਵੀ ਜਿਹੜਾ ਇੱਕ ਐਪਲ ਲਿਆਊਗਾ ਉਹਨੂੰ ਐਪਲ ਵੱਟੇ ਫੋਨ ਦੇ ਦਾਂਗੇ।
ਐਪਲ ਲਿਆਂਦੀ।
ਇੱਕ ਸੇਬ ਲਿਆ ਕਿਤੋਂ।
ਠੀਕ ਆ।
ਹਾਂ, ਪੰਜ ਮਿੰਟਾਂ ਦੇ ਵਿੱਚ ਵਿੱਚ ਲੈ ਕੇ ਆਉਣਾ ਪਊ ਤੈਨੂੰ।
ਆ ਇਹਨੂੰ ਵੀ ਤੇ ਆ ਬੈਠਾ।
ਲੈ ਫਿਰ ਇਹਨੂੰ ਮਿਲ ਜੂਗਾ, ਫਿਰ ਤੈਨੂੰ ਨਹੀਂ ਮਿਲਣਾ। ਇਹਨੂੰ ਤਾਂ ਐਂ ਮਿਲਿਆ ਹੋਇਆ, ਇਹਨੇ ਐਪਲ ਲਿਆਂਦੇ ਤੈਨੂੰ ਐਪਲ ਦਾ ਫੋਨ ਦੇਤਾ। ਹਾਂ, ਲੈ ਆ ਭੱਜ ਕੇ ਜਾ ਕੇ ਜਾਂ ਤਾਂ ਛੇਤੀ ਛੇਤੀ।
ਕਿੱਥੇ ਮਿਲਦਾ?
ਉਹਦਾ ਫਿਰ ਤੈਨੂੰ ਦੇਖਣਾ ਪਊਗਾ।
ਉਹ ਤੋਂ ਮਿਲੂ, ਅੱਡੇ ਅੱਡੇ ਤੋਂ ਮਿਲੂਗਾ। ਜਾ ਭੱਜ ਜਾ,
ਦਸ ਮਿੰਟ ਨੇ ਤੇਰੇ ਲਵੇ ਯਾਰ, ਜੇ ਦਸ ਮਿੰਟਾਂ 'ਚ ਐਪਲ ਲਿਆਇਆ ਤੈਨੂੰ ਫੋਨ ਦੇ ਦਾਂਗੇ, ਪੱਕੀ ਗੱਲ ਆ।
ਜਾ ਭੱਜ, ਐਪਲ ਲਿਆ ਅੱਡੇ ਤੋਂ, ਜਾ ਭੱਜ ਜਾ।
ਲਿਆ ਛੇਤੀ ਐਪਲ।
ਗਾਲਾਂ ਨਹੀਂ ਆਉਂਦੇ
ਲੈ ਐਪਲ ਵਿੱਚ ਕੀ ਗਾਲਾਂ ਮੈਂ। ਬਾਬਿਓ ਆਹ ਦੇਖੋ ਸਾਡਾ ਰੀਲ ਵਾਲਾ ਸਿਸਟਮ ਆ, ਇੱਥੇ ਵੇਖ ਕੇ ਅਸੀਂ ਨੇ ਹੁਣ ਰੀਲ ਬਣਾ ਕੇ ਹਟੇ ਆ। ਰੀਲ ਬਾਬਿਓ ਅੱਜ ਕੁੜੀਆਂ ਦੇ ਰਿਲੇਟਡ ਬਣਾਈ ਆ, ਵੀ ਮਤਲਬ ਜਿਹੜੀਆਂ ਕੁੜੀਆਂ ਕਹਿੰਦੀਆਂ ਸੀਗੀਆਂ ਵੀ ਹਾਂ ਵੀ ਤੁਸੀਂ ਘਰ ਵਾਲੀ ਨਹੀਂ ਤੁਸੀਂ ਨੌਕਰਾਣੀ ਲੱਭ ਰਹੇ ਹੋ, ਠੀਕ ਆ। ਨਹੀਂ ਜੀ, ਉਹ ਸੋਚ ਬਾਰੇ ਆਪਾਂ ਨੇ ਇੱਕ ਕੱਲ ਵੀਡੀਓ ਬਣਾਈ ਤੇ ਉਹ ਪਾਈ ਸੀਗੀ, ਬਹੁਤ ਭਰਾਵਾਂ ਨੇ ਉਹਦੇ ਕਮੈਂਟ ਕਰਕੇ ਦੱਸਿਆ ਵੀ ਇਹ ਗੱਲਬਾਤ ਆ, ਤੇ ਅੱਜ ਉਹਦਾ ਆਪਾਂ ਨੇ ਪਾਰਟ ਟੂ ਬਣਾਇਆ, ਉਹਦੇ ਵਿੱਚ ਗੱਲਾਂ ਰਹਿ ਗਈਆਂ ਸੀ ਕਿਉਂਕਿ ਇੰਸਟਾ ਤੇ ਛੋਟੀ ਵੀਡੀਓ ਪੈਂਦੀ ਆ। ਤੇ ਸਾਡੀ ਸੋਚ ਤਾਂ ਬਈ ਇਹ ਚੀਜ਼ ਆ, ਸਾਨੂੰ ਆਪਾਂ ਕਹਿੰਦੇ ਹਾਂ ਪੈਸਾ ਨਹੀਂ ਮੈਟਰ ਕਰਦਾ, ਜੇ ਕੁੜੀ ਪੰਜਾਹ ਹਜ਼ਾਰ ਕਮਾਉਂਦੀ ਆ, ਠੀਕ ਆ, ਪੰਜਾਹ ਹਜ਼ਾਰ ਘਰੇ ਦੇ ਰਹੀ ਆ ਤੇ ਕੋਈ ਜ਼ਿੰਦਗੀ 'ਚ ਸੁੱਖ ਨਹੀਂ ਹੈਗਾ ਜਾਂ ਸਕੂਨ ਨਹੀਂ ਹੈਗਾ, ਉਹ ਪੰਜਾਹ ਹਜ਼ਾਰ ਦਾ ਆਪਾਂ ਕੀ ਕਰਾਂਗੇ ਬਈ ਜ਼ਿੰਦਗੀ 'ਚ। ਅਸੀਂ ਕਹਿਣਾ ਵੀ ਹੱਸ ਖੇਡ ਕੇ ਜਿਵੇਂ ਪੁਰਾਣੇ, ਠੀਕ ਆ, ਪੁਰਾਣੇ ਜ਼ਮਾਨਿਆਂ 'ਚ ਜਿਵੇਂ ਤਿੰਨ ਚਾਰ ਬੁੜੀਆਂ ਇਕੱਠੀਆਂ ਹੋ ਕੇ ਰੋਟੀਆਂ ਲਾਉਂਦੀਆਂ, ਚਾਹ ਪਾਣੀ ਕਿਸੇ ਨੇ ਰੋਟੀ ਫੜਾਤੀ ਤੇ ਬੰਦੇ ਕੰਮ ਕੁੰਮ ਕਰਕੇ ਆਉਂਦੇ, ਉਹ ਚੀਜ਼ਾਂ ਬਹੁਤ ਸੋਹਣੀਆਂ ਸੀ ਯਾਰ। ਇੱਕ ਮੰਜਿਆਂ ਲਾਈਨ 'ਚ ਲੱਗੇ ਹੁੰਦੇ ਯਾਰ, ਕੂਲਰ ਲੱਗਿਆ ਹੁੰਦਾ, ਬਹੁਤ ਸਵਾਦ ਸੀ ਬਾਬਿਓ। ਉਹੀ ਚੀਜ਼ ਅਸੀਂ ਭਾਲਦੇ ਆਂ ਵੀ ਪੈਸੇ ਘੱਟ ਬਿਨਾਂ ਸਰ ਜੂਗਾ, ਪਰ ਜਿਹੜੇ ਆਪਣੇ ਰਿਸ਼ਤੇਦਾਰ ਜਾਂ ਜਿਵੇਂ ਆਪਣੇ ਘਰ ਦੇ ਜਾਂ ਆਪਣੀ ਘਰ ਵਾਲੀ ਵੀ ਵਧੀਆ ਸੁਭਾਅ ਹੋਵੇ, ਕੋਈ ਮੱਥੇ ਵੱਟ ਨਾ ਪਾਵੇ, ਕੋਈ ਵੀ ਆਪਾਂ ਚੀਜ਼ ਕਹਿ ਦਈਏ, ਉਹ ਚੀਜ਼ਾਂ ਕਰਕੇ ਮੈਂ ਉਹ ਵੀਡੀਓ ਪਾਈ ਸੀਗੀ। ਤੇ ਬਾਕੀ ਬਾਈ ਜੀ ਤੁਸੀਂ ਆਪਦੇ ਵਿਚਾਰ ਦਿਆ ਕਰੋ ਕਮੈਂਟਾਂ ਵਿੱਚ ਕੀ ਗੱਲਬਾਤ ਹੁੰਦੀ ਆ। ਮੈਂ ਤਾਂ ਆਪਦੀ ਸੋਚ ਰੱਖਦਾ ਹੁੰਨਾ, ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦਾ ਹੈਗਾ, ਪਰ ਜਿਵੇਂ ਦੀ ਮੇਰੀ ਸੋਚ ਆ ਬਾਈ ਜੀ, ਉਹ ਚੀਜ਼ ਮੈਂ ਤੁਹਾਡੇ ਸਾਹਮਣੇ ਕਰਦਾ ਨਾ ਵੀ ਮੇਰੀ ਸੋਚ ਐਵੇਂ ਆ। ਅਸੀਂ ਤਾਂ ਬਾਈ ਜੀ ਐਂ ਚਾਹੁੰਦੇ ਆ ਵੀ ਸੌ ਕੁ ਸਾਲ ਪੁਰਾਣੇ ਜ਼ਮਾਨੇ 'ਚ ਵਗ ਜਾਈਏ, ਉਹ ਪੁਰਾਣੇ ਜਿਵੇਂ ਸਿਸਟਮ ਉਵੇਂ ਦੇ ਖੇਤੀਬਾੜੀ ਜਿਹੜਾ ਸੰਦ ਚੱਲਦੇ ਸੀਗੇ, ਉਹ ਚੀਜ਼ ਵਧੀਆ ਲੱਗਦੀ ਆ ਯਾਰ। ਤੇ ਬਾਕੀ ਹਰੇਕ ਦੀ ਅਲੱਗ-ਅਲੱਗ ਸੋਚ ਆ, ਕੋਈ ਮਾਡਰਨ ਬੰਦਾ, ਕਿਸੇ ਨੂੰ ਸਟਾਰ ਬੱਕ ਦੀ ਚਾਹ ਪੀ ਕੇ ਵੀ ਸਵਾਦ ਨਹੀਂ ਆਉਂਦਾ, ਕਿਸੇ ਨੂੰ ਘਰ ਵਾਲੀ ਚਾਹ ਗੁੜ ਵਾਲੀ ਚਾਹ ਪੀ ਕੇ ਵੀ ਨਜ਼ਾਰਾ ਆ ਜਾਂਦਾ ਹੈ। ਇਹਦਾ ਬਾਈ ਜੀ ਹਰੇਕ ਦੀ ਅਲੱਗ-ਅਲੱਗ ਥਿੰਕਿੰਗ ਹੁੰਦੀ ਆ, ਕਿਸੇ ਨੂੰ ਫੋਰਚੂਨਰ 'ਚ ਨਹੀਂ ਸਵਾਦ ਆਉਂਦਾ, ਕਿਸੇ ਨੂੰ ਸਾਈਕਲ ਤੇ ਸਵਾਦ ਆ ਜਾਂਦਾ, ਸਭ ਦੀ ਅਲੱਗ-ਅਲੱਗ ਸੋਚ ਹੁੰਦੀ ਆ ਬਾਈ ਜੀ। ਬਾਕੀ ਬਾਬਿਓ ਜੀਰੀ ਵੱਢਣ ਲੱਗਦੇ ਆ, ਮਸ਼ੀਨ ਵਾਲਾ ਕੱਲ ਦੇ ਲਾਰੇ ਲਾਈ ਜਾਂਦਾ ਹੈ, ਆ ਹੀ ਨਹੀਂ ਰਿਹਾ ਹੈਗਾ ਬੰਦਾ।
ਮਸ਼ੀਨ ਵਾਲੇ ਨੂੰ ਗਾਲਾਂ ਦਵਾਂਗੇ ਪਹਿਲਾਂ ਤਾਂ, ਪਹਿਲਾਂ ਬਲੌਗ 'ਚ ਮਸ਼ੀਨ ਵਾਲੇ ਨੂੰ ਗਾਲਾਂ ਦੇਣੀਆਂ ਨੇ।
ਓਏ ਹੋਰ ਪਹਿਲਾਂ ਤਾਂ ਹਾਂ ਬਲੌਗ ਵਾਲੇ ਨੂੰ ਪਹਿਲਾਂ ਉਹਨੂੰ ਬਲੌਗ 'ਚ ਉਹਨੂੰ ਪਹਿਲਾਂ ਤਾਂ ਗਾਲਾਂ ਕੱਢਾਂਗੇ ਵੀ ਹਾਂ ਵੀ ਬੰਦਾ ਯਾਰ ਨਵੀਂ ਮਸ਼ੀਨ ਲਈ ਆ, ਉਹ ਕਹਿੰਦਾ ਵੀ ਪੰਜ ਛੇ ਕਿੱਲੇ ਮੈਥੋਂ ਵਢਾ ਲਓ। ਮੈਂ ਕਿਹਾ ਚਲੋ ਠੀਕ ਆ, ਨਵਾਂ ਕੰਮ ਤੋਰਿਆ ਯਾਰ, ਬੰਦੇ ਨੂੰ ਮੌਕਾ ਦੇਣਾ ਚਾਹੀਦਾ, ਠੀਕ ਆ।
ਦੇਣਾ ਚਾਹੀਦਾ, ਹੋਰ ਤਾਂ ਹੀ ਕਹਿ ਰਿਹਾ।
ਉਹਦਾ ਉਹ ਇੱਕ ਮੱਖਣ ਬੰਦਾ ਆਪਣਾ ਦਵਾਈਆਂ ਲੈ ਕੇ ਜਾਂਦਾ ਤੇ ਉਹ ਤੋਂ ਲੈਣੇ ਹੁੰਦੇ ਆ ਮੱਖਣ ਸਾਲ, ਉਹ ਤੋਂ ਬਣਾਉਣੇ ਹੁੰਦੇ ਆ, ਲੈਣੇ ਹੁੰਦੇ ਆ, ਉਹ ਤੋਂ ਸਾਰੀ ਜੀਰੀ ਬਣਾਉਣੇ ਹੁੰਦੇ ਆ ਵੀ ਚਲੋ ਇਹ ਨਵੀਂ ਮਸ਼ੀਨ ਆ, ਪੰਜ ਛੇ ਕਿੱਲੇ ਆਪਾਂ ਇਹ ਤੋਂ ਬਣਾਵਾਂਗੇ।
ਉਹ ਤੋਂ ਬਣਾਉਣੇ ਨੇ ਸਾਰੀ ਜੀਰੀ।
ਬਸ ਕੱਲ ਦਾ ਲਾਰੇ ਲਾਈ ਜਾਂਦਾ ਯਾਰ ਬੰਦਾ। ਚਲੋ ਦੇਖਦੇ ਆ ਜਦੋਂ ਆ ਗਿਆ ਇੱਕ ਦੋ ਲਾਈਵ ਦੇ ਵਿੱਚ, ਬਲੌਗ ਦੇ ਵਿੱਚ ਵੀ ਅਸੀਂ ਕਹਾਂਗੇ ਵੀ ਐ ਨਹੀਂ ਬਾਬੇ, ਕਮੈਂਟਮੈਂਟ ਸਹੀ ਬੰਦੇ ਦੀ ਜ਼ਬਾਨ ਤੋਂ ਬਾਬੇ ਬੰਦਾ ਪੱਕਾ ਹੁੰਦਾ। ਜਿਹੜੀ ਵੀ ਗੱਲ ਕਰਨੀ ਹੁੰਦੀ ਆ ਚਾਹੇ ਤੁਸੀਂ ਦੋ ਦਿਨ ਲੇਟ ਕਹਿ ਦਿਓ, ਪਰ ਜ਼ਬਾਨ ਦੇ ਪੱਕੇ ਰਿਹਾ ਕਰੋ ਬਾਬੇ, ਠੀਕ ਆ। ਮਾੜਾ ਮੋਟਾ ਉੱਤੇ ਨੀਚੇ ਹੋ ਜਾਂਦਾ, ਪਰ ਕਹਿੰਦੇ ਹੁੰਦੇ ਤੇਰੀ ਤੀਵੀਂ ਵਾਲੀ ਜ਼ਬਾਨ ਆ, ਤੀਵੀਂ ਦੇ ਬੰਦੇ 'ਚ ਇਹੀ ਫਰਕ ਹੁੰਦਾ, ਬੰਦੇ ਦੀ ਸਭ ਤੋਂ ਪਹਿਲਾਂ ਜ਼ਬਾਨ ਹੁੰਦੀ ਆ, ਠੀਕ ਆ। ਤੇ ਬਾਕੀ ਬਾਬੇ ਤੁਸੀਂ ਵੀ ਜ਼ਬਾਨ ਦੇ ਪੱਕੇ ਰਹਿਣਾ, ਅਸੀਂ ਤਾਂ ਹੈਗੇ ਆ। ਹੈ ਚੱਲੀਏ ਬਾਈ, ਚਲੋ ਹੈ ਬਾਬੇ।
ਚਲੋ ਬਈ, ਗਾਲਾਂ ਨਹੀਂ ਪੈਂਦੀਆਂ।
ਐਪਲ ਪਿੱਛੇ ਕੀ ਗਾਲਾਂ ਪੈਣਗੀਆਂ?
ਹੈ।
ਐਪਲ ਪਿੱਛੇ ਕੀ ਗਾਲਾਂ ਪੈਣਗੀਆਂ ਤੇਰੇ?
ਆ ਇਹ ਮੇਰੇ ਕਿੰਨੇ ਕੇ ਤਾਂ ਤੇਰੇ ਨੇ ਐਪਲ।
ਤੈਨੂੰ ਪੈਸੇ ਵੀ ਦੇ ਦਨੇ ਆ।
ਫਰੂਟ ਕਹਿ ਰਹੇ ਆ, ਫਰੂਟ ਫਰੂਟ ਲੈ ਆ, ਸੇਬ ਲੈ ਆ,
ਫਰੂਟ, ਸੇਬ, ਐਪਲ,
ਹੂੰ
ਐਪਲ।
ਕਸ਼ਮੀਰੀ ਸੇਬ।
ਹਾਂ, ਮੈਨੂੰ ਪਤਾ ਹੈ।
ਬਸ ਹਾਂ, ਉਹ ਲੈ ਆ, ਫਿਰ ਫੋਨ ਮਿਲ ਜੂਗਾ।
ਹਾਂ,
ਫਿਰ ਫੋਨ ਮਿਲ ਜੂਗਾ।
ਉਹਦੇ ਉਹ ਭਾਈ ਹੁੰਦਾ ਫੋਨ ਵਾਲਾ, ਉਹ ਤੋਂ ਮਿਲ ਜੂ।
ਅੱਛਾ ਯਾਰ,
ਹੋਰ।
ਇਸ ਨੂੰ ਮੈਂ ਗੱਲ ਉਹੀ ਕਰ ਰਿਹਾ ਜੀ। ਹੁਣ ਜਿਵੇਂ ਡੱਲੇ ਵਾਲਾ ਉਗਰਾਹਾਂ ਵੀ ਇਹ ਆਗੂ ਆ ਗਏ, ਇਹਨਾਂ ਕਰਕੇ ਇਹਨਾਂ ਦੀ ਆਪ 'ਚ ਲੜਾਈ ਹੋਊਗੀ, ਸੌ ਲੜਾਈ ਹੋਊਗੀ, ਪਰ ਮੇਨ ਲੜਾਈ ਹੈਗੀ ਕਿਸਾਨੀ ਦੀ, ਠੀਕ ਆ। ਇਹਨਾਂ ਨੇ ਆਪਦੀਆਂ ਲੜਾਈਆਂ ਕਰਕੇ ਵੀ ਹੋਰ ਬੰਦੇ ਜਿਹੜੇ ਹੁਣ ਜਿਵੇਂ ਮੁੰਡਾ ਮਰਿਆ ਉੱਤੇ ਖਨੌਰੀ ਬਾਰਡਰ ਤੇ, ਉਹ ਮੁੰਡੇ ਮਰਾਤੇ ਐ ਨਹੀਂ, ਸੱਟਾਂ ਮਰਾਤੀਆਂ।
ਅੱਜ ਮੈਂ ਹੁਣ ਧਰਨਾ ਚੱਕਿਆ ਗਿਆ।
ਹਾਂ ਵੀ ਉਹ ਹਾਂ ਹੁਣ ਆਪਾਂ ਤਾਂ ਕਿਸਾਨੀ ਕਰਕੇ ਜਾ ਰਹੇ ਹਾਂ। ਜੇ ਮੈਨੂੰ ਕੋਈ ਕਹੇ ਉਗਰਾਹਾਂ ਵਾਲਾ ਜਾਂ ਸਿੱਧੂਪੁਰ ਵਾਲਾ ਵੀ ਤੂੰ ਇੱਥੇ ਆ, ਮੈਂ ਕਿਉਂ ਜਾਊਂਗਾ? ਮੈਨੂੰ ਪਤਾ ਵੀ ਕਿਸਾਨੀ ਕਰਕੇ ਲੜਾਈ ਹੋ ਰਹੀ ਹੈ ਤਾਂ ਮੈਂ ਜਾਊਂਗਾ, ਚਾਹੇ ਉੱਥੇ ਕੋਈ ਪਾਰਟੀ ਖੜੀ ਹੈ ਚਾਹੇ ਨਹੀਂ ਖੜੀ ਆ। ਤੇ ਇਹੀ ਗੱਲ ਆ ਵੀ ਆਪਣਾ ਸਾਰੇ ਲੋਕਾਂ ਦਾ ਖੜਨ ਦਾ ਹੱਕ ਬਣਦਾ ਸੀਗਾ।
ਬਾਕੀ ਇਹ ਹੈ ਨਾ ਸਾਰੇ
ਅੱਧੇ ਤਾਈਓ ਪਾੜ ਗਏ, ਫਿਰ ਅੱਧੇ ਗਏ।
ਹਾਂ ਹਾਂ ਹੁਣ ਆਪਾਂ ਨੂੰ ਦਿੱਲੀ ਗਈ ਸੀ ਜਦੋਂ ਸਾਰੇ ਇਕੱਠੇ ਸੀਗੇ, ਠੀਕ ਆ, ਉਦੋਂ ਮਸਲਾ ਹੱਲ ਹੋਇਆ ਕਿ ਨਾ?
ਤਾਂ ਹੀ ਪਾੜ ਗਏ ਇਹ, ਬਾਕੀ ਸਭ ਬਾਕੀ ਗੌਰਮੈਂਟ ਨੇ ਵੀ।
ਉਦੋਂ ਮੋਦੀ ਦਾ ਨੱਕ ਮੋੜਿਆ।
ਆਈ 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 ਇਹ।
ਕੀ ਦੇਖਦੇ ਹੋ ਦਿੱਲੀ ਇੱਧਰ ਸੜਕ ਗਣੀ?
ਆ ਮਸ਼ੀਨ ਦੀ ਡੀਕ ਕਰ ਰਿਹਾ। ਯਾਰ ਸੰਗਤੀ ਵਾਲਾ ਟੱਪਿਆ ਹੀ ਆ।
ਪਹਿਲਾਂ ਹਾਂ ਚਾਹ ਹਲਕ ਜਿਹੜਾ ਸੀ ਹੈ ਆ ਗਿਆ।
ਸੰਗਤ ਵਾਲਾ ਅੱਡਾ ਹੀ ਨਹੀਂ ਟੱਪ ਆਇਆ ਯਾਰ। ਆ ਗੱਲ ਹੈ, ਉਹ ਮਸ਼ੀਨ ਬਣਾਈ ਸੀ ਬਾਈ, ਤੈਨੂੰ ਨਹੀਂ ਲਾਇਆ।
ਉਹ ਬਾਈ ਆ ਜਾ ਓਏ, ਕੱਲ ਦੇ ਲੱਗ ਰਹੇ ਹੋ ਲਾਰੇ ਲਾਉਣ।
ਮਸ਼ੀਨ ਕਿੱਥੇ ਛੱਡਿਆ ਆ? ਇਹ ਤਾਂ ਆਪ ਹੀ ਕਹੀ ਗਿਆ ਵੀ ਮੈਂ ਸੰਗਤੀ ਵਾਲੇ ਆ ਗਿਆ, ਸੰਗਤੀ ਵਾਲਾ ਟੱਪਿਆ।
ਆ ਗਿਆ ਆ ਗਿਆ, ਸਹੀ ਗੱਲ ਆ।
ਮਸ਼ੀਨ ਤਾਂ ਅਜੇ ਪਿੱਛੇ ਹੀ ਆ।
ਮਸ਼ੀਨ ਤਾਂ ਇਹ ਦੂਰ ਤੱਕ ਨਹੀਂ। ਆਓ ਆ ਗਈ, ਉਹੀ ਕਹਿ ਦਿੰਦੇ ਆ।
ਦੇਖ ਨਹੀਂ ਰਿਹਾ ਜੇ।
ਬਾਬੇ ਹੁਣ ਚੱਲੇ ਆ ਅਸੀਂ ਦੂਜੇ ਖੇਤ, ਮਸ਼ੀਨ ਆਉਣ ਵਾਲੀ ਆ ਤੇ ਬਸ ਪੰਜ ਦਸ ਮਿੰਟਾਂ 'ਚ ਰੋਟੀ ਰੂਟੀ ਖਾ ਕੇ ਤੇ ਵੜਦੇ ਆ ਬਾਬੇ ਜੀਰੀ। ਅੱਜ ਕਹਿੰਦੇ ਜ਼ੋਰ ਪਰਖਾ ਇਹਨਾਂ ਨਾਲੇ ਟਰੈਕਟਰ ਦਾ ਨਾਲੇ ਬੰਦਿਆਂ ਦਾ ਵੀ ਕਿੰਨਾ ਕੁ ਜ਼ੋਰ ਆ। ਤੇ ਬਾਕੀ ਬਾਬੇ ਉਹ ਸਪਲੈਂਡਰ ਤੇ ਬਹੁਤ ਸਵਾਦ ਆ, ਠੀਕ ਆ। ਤਿੰਨ ਤਿੰਨ ਜਾਣੇ ਜਦੋਂ ਬੈਠੇ ਹੁੰਨੇ ਆ ਫੁੱਲ ਨਜ਼ਾਰਾ ਆਉਂਦਾ ਬਾਬੇ ਤੇ। ਹਵਾ ਆਹ ਟਾਈਮ 'ਚ ਤਾਂ ਹਵਾ ਪੈਂਦੀ ਹੈ ਨਾ ਜਿਹੜੀ, ਕਿਉਂਕਿ ਲੋਚ ਦਾ ਤੁਹਾਨੂੰ ਪਤਾ ਵਧੀਆ ਨਹੀਂ ਲੱਗਦਾ ਇਹ ਇਹ ਇਹੋ ਜਿਹੀ ਟਾਈਮ ਵਧੀਆ ਲੱਗਦਾ ਜਦੋਂ ਲੋ ਲੂ ਖਤਮ ਹੋ ਜਾਂਦੀ ਆ। ਤੇ ਬਾਕੀ ਠੀਕ ਆ, ਓਕੇ ਆ, ਕਰਦੇ ਆ ਗੱਲਬਾਤ ਅੱਗੇ ਆਪਾਂ ਬਾਬੇ, ਬਣੇ ਰਹੋ ਬਲੌਗ ਦੇ ਨਾਲ, ਠੀਕ ਆ ਜੀ। ਮਸਾ ਆਏ ਨੇ, ਮਸੀ ਆਏ ਨੇ ਬਾਬੇ ਬੰਦੇ।
ਪਤਾ ਨਹੀਂ ਕਿੰਨੀ ਕੁ ਦੂਰੋਂ ਆਏ ਨੇ, ਜਿਹੜਾ ਕਾਟਰ ਪਿੱਛੇ ਪਾ ਕੇ ਲਿਆਏ ਨੇ।
ਸਹੀ ਗੱਲ ਇਹਦਾ ਨਾ ਐਮਪੀ ਜੋ ਆਏ ਹੁਣ ਸਿੱਧਾ ਟੇਕ ਦੇ ਮੱਥਾ।
ਓਏ ਉਹ ਤਾਂ ਗੱਲ ਮੈਂ ਹੋਰ ਕਹਿਣੀ ਸੀ।
ਕੀ? ਅੱਛਾ ਠੀਕ ਆ ਬਾਬੇ, ਉਹ ਨੰਬਰ ਇੱਕ ਜੀਰੀ ਵੱਢ ਰਹੇ ਆਪਾਂ ਹੁਣ ਤੱਕ ਤਾਂ, ਹਜੇ ਤੱਕ ਤਾਂ ਝਾੜ ਠੀਕ ਲੱਗਦਾ। ਪਹਿਲਾਂ ਉਹ ਢਾਲੀ ਲੋ, ਪਹਿਲਾਂ ਟੈਂਕ ਭਰਦਾ ਹੁੰਦਾ ਸੀ, ਐ ਸਮਝ ਲਓ ਵੀ ਠੀਕ ਫੁੱਟ ਅੱਗੇ ਜਾ ਕੇ ਭਰਿਆ, ਕੋਈ ਐਡਾ ਫਰਕ ਜਿਹਾ ਨਹੀਂ ਲੱਗਦਾ ਹੈਗਾ।
ਤਿੰਨ ਕਿੱਲਿਆਂ ਦੇ ਤਿੰਨ ਕਿੱਲਿਆਂ ਤਿੰਨ ਕਿੱਲਿਆਂ ਦੇ ਉੱਤੋਂ ਹੀ ਨਾ ਡੇਢ ਗੇੜਾ ਆਇਆ ਤੇ ਤਿੰਨ ਟੈਂਕ ਭਰ ਗਏ।
ਹਾਂ, ਡੇਢ ਗੇੜਾ ਆਇਆ ਆ, ਤਿੰਨ ਗੇੜੇ ਉੱਤੋਂ ਦੀ ਬਾਬੇ, ਉਹ ਡੇਢ ਗੇੜਾ ਆਇਆ।
ਦੋ ਦੋ ਗੇੜੇ ਲਾ ਲਾ ਪੂਰੇ ਪੂਰੇ ਦੋ।
ਚਾਰ ਕਿੱਲਿਆਂ ਚੋਂ ਸਵਾ ਕੁ ਦੋ ਟਰਾਲੀਆਂ ਭਰ ਗਈਆਂ, ਮਤਲਬ ਅੱਸੀ ਕੁ ਮੰਨ ਲਵੇ ਸਾਡਾ ਅੰਦਾਜ਼ਾ ਜਿਹੜਾ ਸਾਡੀ ਕਾਮਨ ਸੈਂਸ ਕਹਿੰਦੀ ਹੈ ਜਿੰਨੀ ਕੁ ਹੈ ਵੀ ਹਾਂ ਅੱਸੀ ਕੁ ਤੋਂ ਉੱਪਰ ਜਾਊਗੀ।
ਹਾਂ, ਅੱਸੀ ਤੋਂ ਤਾਂ ਉੱਪਰ ਹੋ।
ਤੇ ਬਾਕੀ ਕੋਈ ਨਹੀਂ ਪਤਾ ਲੱਗੂ ਬਈ ਕਿੰਨਾ ਕੁ ਝਾੜ ਆ, ਪਰ ਫਿਰ ਵੀ ਠੀਕ ਆ ਵੀ ਚਲੋ ਅੱਸੀ ਨਹੀਂ ਅੱਸੀ ਦੇ ਨੇੜੇ ਤੇੜੇ ਦਾ ਕਿਤੇ ਨਾ ਕਿਤੇ ਜਾ ਕੇ ਤਾਂ ਸੈੱਟ ਬੈਠੂਗੀ ਇਹ। ਚਲੋ ਵਧੀਆ ਝਾੜ ਨਿਕਲ ਰਿਹਾ ਬਈ ਹਲੇ ਤੱਕ ਤਾਂ। ਚਲੋ ਅੱਗੇ ਜਿਹੜੀ ਹੋਰ ਮੁੱਛਲ ਵਗੈਰਾ ਸਾਰੀਆਂ ਜੋ ਦੇਖਾਂਗੇ ਕਿਹੜੀ ਜੀ ਕਿੰਨਾ ਕੁ ਕੀ ਗੱਲਬਾਤ ਆ। ਊਂ ਤਾਂ ਬਾਬੇ ਕਹਿੰਦੇ ਜਿਹੜੀਆਂ ਅਗੇਤੀਆਂ ਦੀ ਉਹਨਾਂ ਚੋਂ ਝਾੜ ਘਟਿਆ, ਜਿਹੜੀਆਂ ਹੁਣ ਵੱਢ ਰਹੀਆਂ ਜਾਂ ਉਦੋਂ ਬਾਅਦ ਵੱਢਣਗੀਆਂ ਸਾਰੀਆਂ 'ਚ ਕਹਿੰਦੇ ਝਾੜ ਬਾਕੀ ਦਾ ਹਜੇ ਠੀਕ ਰਹੂਗਾ। ਬਾਕੀ ਬਾਈ ਜੀ ਦੇਖੋ ਕਿਸਮਤ ਆ, ਠੀਕ ਆ, ਰੱਬ ਨੇ ਜਿੰਨਾ ਦੇਣਾ ਹੀ ਓਨਾ ਹੀ ਦੇਣਾ। ਤੇ ਚੱਲ ਰਿਹਾ ਬਾਈ ਛੇ ਮਹੀਨੇ ਵਧੀਆ ਮਿਹਨਤ ਕਰੀ ਆ ਦੱਬ ਕੇ, ਮਸਾਂ ਬਾਈ ਸੁੱਖਾ ਸੁੱਖ ਦੇ ਨੂੰ ਇਹ ਦਿਨ ਆਉਂਦਾ ਜਦੋਂ ਵੱਢਦੇ ਆ ਆਪਾਂ, ਠੀਕ ਆ। ਤੇ ਹੁਣ ਤਾਂ ਚਲੋ ਵਧੀਆ ਬੂਟ ਪਾ ਕੇ ਆਰਾਮ ਨਾਲ ਵੱਢ ਰਹੇ ਆ, ਠੀਕ ਆ। ਹੁਣ ਤਾਂ ਇੱਕ ਤਰ੍ਹਾਂ ਦੀ ਟੌਰ ਲਾ ਕੇ ਲੱਗ ਰਿਹਾ ਸੀ ਵੱਢਣਾ। ਤੇ ਪਹਿਲਾਂ ਜਦੋਂ ਪੁਰਾਣੇ ਬੁੜੇ ਵੱਢਦੇ ਹੁੰਦੇ ਬਈ, ਉਦੋਂ ਦੇਖੋ ਦਾਤੀਆਂ ਲੈ ਕੇ ਕਿੰਨੇ ਕਿੰਨੇ ਚਾਰ ਕਿੱਲਿਆਂ ਨੂੰ ਇਹ ਕਿੰਨੇ ਦਿਨ ਲੱਗ ਜਾਂਦੇ ਹਨਾ।
ਸਹੀ ਗੱਲ ਆ।
ਹੁਣ ਤਾਂ ਬਈ ਆਪਾਂ ਨੂੰ ਸਰਦਾਰੀ ਆ, ਬੜੇ ਬੜੇ ਟਰੈਕਟਰ ਲੈ ਰੱਖੇ ਨੇ ਆਪਾਂ ਨੇ, ਠੀਕ ਆ। ਕੋਈ ਉਹ ਨਹੀਂ, ਲੋਅਰ ਬੂਟ ਪਾ ਕੇ ਆਪਾਂ ਜੀਰੀ ਲੱਗ ਰਿਹਾ ਵੱਢਣ, ਕੋਈ ਔਖਾ ਕੰਮ ਨਹੀਂ ਹੈਗਾ। ਜੇ ਆਪਾਂ ਇਹਨੂੰ ਵੀ ਹੁਣ ਜ਼ਿਮੀਂਦਾਰਾਂ ਦੇ ਮੁੰਡੇ ਕਹਿਣਗੇ ਵੀ ਬਹੁਤ ਔਖੇ ਆ ਕਾਂਡਾ, ਫਿਰ ਬਾਬੇ ਆਪਾਂ ਜ਼ਿੰਦਗੀ 'ਚ ਕਦੇ ਪਾਸ ਨਹੀਂ ਹੁੰਦੇ ਹੈਗੇ, ਠੀਕ ਆ।
ਫਿਰ ਜੇ ਫਿਰ ਜ਼ਿਮੀਦਾਰਾਂ ਦੇ ਮੁੰਡੇ ਨਹੀਂ ਹੈਗੇ ਆਪਾਂ।
ਹਾਂ ਫਿਰ ਆਪਾਂ ਜ਼ਿਮੀਂਦਾਰਾਂ ਦੇ ਮੁੰਡੇ ਨਹੀਂ ਹੈਗੇ। ਤੇ ਵਧੀਆ ਬਾਬੇ ਹੁਣ ਤਾਂ ਸੌਖੇ ਕੰਮ ਹੋ ਗਏ, ਜਮਾ ਮਸ਼ੀਨਰੀ ਦੇ ਕੰਮ ਹੋ ਗਏ, ਦੱਬ ਕੇ ਜੀ ਲਾ ਕੇ ਕਰਿਆ ਕਰੋ। ਆ ਪਿੱਛੇ ਡੈਕ ਡੁੱਕ ਲੱਗਿਆ ਹੁੰਦਾ ਵਧੀਆ, ਗਾਣੇ ਗੁਣੇ ਲਾ ਕੇ ਫੁੱਲ ਸਵਾਦ ਆ ਜਾਂਦਾ। ਤੇ ਠੀਕ ਆ ਬਾਈ ਜੀ, ਚਲੋ ਵਧੀਆ ਝਾੜਾ ਸਾਰੇ ਦੇ ਉਮੀਦ ਕਰਦੇ ਆ ਜਿਹੜੇ ਵੀ ਆਪਣੀ ਵੀਡੀਓ ਦੇਖ ਰਹੇ ਨੇ, ਸਾਰਿਆਂ ਦੇ ਰੱਬ ਸੁੱਖ ਰੱਖੇ, ਸਾਰਿਆਂ ਦੇ ਵਧੀਆ ਝਾੜ ਹੋਵੇ, ਸਾਰੇ ਦੀਵਾਲੀ ਵਧੀਆ ਰਹੇ। ਜੇ ਬਾਬਿਓ ਵਧੀਆ ਝਾੜ ਹੋਊਗਾ ਤਾਂ ਹੀ ਜੱਟ ਦੀ ਦੀਵਾਲੀ ਆ। ਜੇ ਤਾਂ ਹੁਣ ਝਾੜ ਵਧੀਆ ਨਿਕਲਿਆ ਫਿਰ ਤਾਂ ਮੈਨੂੰ ਪਤਾ ਬਾਬੇ ਉਹ ਨਜ਼ਾਰਾ ਆ ਜਾਂਦਾ ਬੰਦੇ ਨੂੰ, ਐ ਫੁੱਲ ਸਵਾਦ ਆ ਜਾਂਦਾ ਵੱਢਣ ਵਾਲੇ ਦਿਨ, ਠੀਕ ਆ। ਜੇ ਝਾੜ ਘਟ ਜੇ ਤਾਂ ਬਾਬੇ ਉਹ ਬਸ ਬੰਦਾ ਵਧੀਆ ਯਾਰ, ਸਾਰਿਆਂ ਨੂੰ ਫੀਲਿੰਗ ਆ ਇਹ ਜਿਹੜੇ ਬੰਦੇ ਕਰਦੇ ਨੇ ਕੰਮ, ਠੀਕ ਆ, ਜਿਹੜੇ ਵੱਢਦੇ ਨੇ, ਜਿਹੜੇ ਪਾਲਦੇ ਨੇ ਜੀਰੀ, ਉਹਨਾਂ ਨੂੰ ਪਤਾ ਵੀ ਜੇ ਝਾੜ ਵਧੀਆ ਤਾਂ ਹੀ ਦੀਵਾਲੀ ਵਧੀਆ, ਠੀਕ ਆ, ਤਾਂ ਹੀ ਸਾਰਾ ਕੁਝ ਵਧੀਆ ਲੱਗਦਾ, ਜੱਗ ਤਾਂ ਹੀ ਵਧੀਆ ਲੱਗਦਾ। ਜੇ ਝਾੜ ਨਾ ਹੋਵੇ ਫਿਰ ਤਾਂ ਫਿੱਕਾ ਫਿੱਕਾ ਹੀ ਲੱਗਦਾ ਸਾਰਾ ਕੁਝ। ਤੇ ਚੰਗਾ ਬਾਬੇ ਬਣੇ ਰਹੋ ਬਲੌਗ ਨਾਲ। ਤੇ ਹਲੇ ਤੇ ਦਿਨ ਹਜੇ ਤਾਂ ਦੋ ਹੀ ਵੱਜੇ ਨੇ, ਹਲੇ ਤਾਂ ਬਹੁਤ ਕੁਝ ਕਰਨਾ।
ਸਹੀ ਗੱਲ ਆ।
ਹਾਂ ਹਲੇ ਤਾਂ ਸਾਰਾ ਦਿਨ ਪਿਆ ਬਾਬੇ, ਐਂਡ ਤੱਕ ਬਣੇ ਰਹੋ ਨਜ਼ਾਰਾ।
ਇਹ ਤੋਂ ਬਾਅਦ ਪਤਾ ਨਹੀਂ ਕਦੋਂ ਕਿੱਧਰ ਕੀ ਲੱਗ ਕੀ ਕਰਨਾ।
ਹਾਂ ਇੱਕ ਫੋਨ ਬਾਬੇ ਤੁਹਾਡਾ ਬੰਦ ਹੋ ਗਿਆ, ਦੋ ਫੋਨ ਰੱਖੇ ਸੀਗੇ, ਦੂਜੇ ਫੋਨ 'ਚ ਲੱਗ ਰਿਹਾ ਉਹਨੂੰ ਸ਼ੂਟ ਕਰਨਾ, ਇਹਨੂੰ ਵੀ ਬੰਦ ਨਹੀਂ ਕਰਦੇ ਇੰਨਾ ਚਿਰ, ਓਨਾ ਚਿਰ ਹਟਦੇ ਨਹੀਂ ਅਸੀਂ ਵੀ ਵੀਡੀਓ ਪਾਉਣੋਂ। ਤੇ ਆ
ਹਾਂ
ਹੋਰ ਮੱਖਣ
ਵਧੀਆ ਜੀ।
ਮੱਖਣ, ਤੂੰ ਐ ਦੱਸ, ਮਸ਼ੀਨ ਤੇਰੀ ਚੱਲ ਰਹੀ ਹੋਣੀ ਹਨਾ ਦੋ ਤਿੰਨ ਥਾਵੇਂ, ਗਾਹਕਾਂ ਦੇ ਹੀ ਫੋਨ ਆਉਂਦੇ ਹੋਣੇ, ਆ ਜਾ ਆ ਜਾ ਆ ਜਾ, ਗਾਲਾਂ ਹੀ ਬਹੁਤ ਦਿੰਦੇ ਹੋਣੇ।
ਹਾਂ
ਹੁਣ ਤੂੰ ਗਾਲਾਂ ਨਾਲ ਰੱਜਦਾ ਕਿ ਰੋਟੀ ਨਾਲ ਰੱਜਦਾ?
ਸਾਰਾ ਕੁਛ ਹੈ।
ਹੈ ਬਾਬੇ
ਹੈ
ਗਾਲਾਂ ਗਾਲਾਂ ਨਾਲ।
ਗਾਲਾਂ ਨਾਲ ਆਏ ਹਾਏ।
ਗਾਲਾਂ ਨਾਲ। ਚੱਕ ਬਈ।
ਸਹੀ ਗੱਲ ਆ। ਮੱਖਣ ਬਾਪੇ ਸਾਡਾ ਬੰਦਾ ਗੁੱਸਾ ਕਰੀ ਬੈਠੇ, ਕਹਿੰਦਾ ਤੇਰੇ ਚਾਰ ਫੋਲੋਅਰ ਵੱਧ ਗਏ ਨਾ, ਤੂੰ ਬੁਲਾਉਣੀ ਹਟ ਗਿਆ।
ਗਾਹਾਂ ਨਾਲੇ ਆ। ਹਾਂ,
ਮੈਨੂੰ ਪਤਾ ਨਹੀਂ ਲੱਗਿਆ ਨਾ ਬਾਪੇ ਦੁਕਾਨ ਤੇ ਆਇਆ ਮੈਂ ਵੀ ਕਦੋਂ ਆ ਕੇ ਵਗ ਗਿਆ। ਹੈ ਮੱਖਣ, ਤੈਨੂੰ ਲੱਗਦਾ ਯਾਰ ਐਵੇਂ ਕਰ ਸਕਦੇ ਆਪਾਂ? ਲੱਗਦਾ ਤੈਨੂੰ?
ਲਾਂਬਾ ਕਈ ਵਾਰ ਬੰਦਾ ਨਾ ਬੋਲੇ ਵੀ ਚੱਲ।
ਨਾ ਯਾਰ, ਐਵੇਂ ਥੋੜੀ ਹੁੰਦਾ। ਆ ਕਰਤਾ ਸਟਾਰਟ ਕੰਮ ਜੀਰੀ ਦਾ।
ਅਜਵਾੜੇ ਨਾਲੋਂ ਪਾਈਪ ਰੀਲ ਦਾ ਉੱਪਰ।
ਉਹ ਦੇਖ ਕੇ ਉਧਰ ਦਾਣਾ ਦਾ ਨਹੀਂ ਮਾਰਦੀ, ਦੇਖ ਕੇ ਜਾ ਕੇ, ਦੇਖ ਕੇ ਆ ਕੇ ਨਾ ਜਾ ਕੇ ਦੇਖ ਕੇ ਆ। ਹੋਰ ਬੈਠੇ ਉਰੇ, ਬਾਅਦ ਚ ਕੀ ਹੱਲਾ ਜਦੋਂ ਵੜ ਗਈ ਹੈ ਹੈ
ਕਿਵੇਂ ਦਾਣਾ ਮਾਰ ਓਏ, ਇੱਕ ਕਹਿੰਦਾ ਜੇ ਦਾਣਾ ਮਾਰ ਕੇ ਹੁਣੇ ਵਾਪਸ ਕਰਾਵਾਂਗੇ ਸਾਰੀ।
ਆਏ ਹਾਏ, ਚੇ ਓਪਨ ਚਲੀ ਜਾ ਹੈ।
ਦਿੱਲੀ ਨਾਲ ਜਾ ਕੇ ਲਿਆਇਆ ਹੋਇਆ ਹੈ।
ਹਾਂ, ਸਹੀ ਗੱਲ ਆ।
ਹੈ ਓਏ।
ਚੱਕ ਬਾਬੇ ਚੱਕ, ਐ ਅਰਖ ਗਿਆ ਕਿਉਂ ਬਈ? ਉਹ ਦਊਗਾ ਫੀਡਬੈਕ ਦਾ ਬੰਦਾ ਸਾਡਾ ਜਿਹੜਾ ਜਾ ਰਿਹਾ ਪੂਰਾ ਕਾਰੀਗਰ ਹੈ। ਕਿਉਂ ਦਿੱਲੀ ਆ ਰਹੇ ਨੇ? ਦੇਖ ਬਈ ਮਾੜਾ ਜਿਹਾ ਜਾ ਕੇ ਕੀ ਕਹਿੰਦਾ ਉਹ।
ਤੇ ਉੱਤੋਂ ਕੀ ਹੱਲ ਕੇ ਥੱਲੇ ਆ ਗਿਆ, ਕੋਲ ਸ਼ੁਰੂ ਪਈ ਜਾਂਦਾ।
ਬਾਬਿਓ, ਚਾਰ ਕਿੱਲੇ ਵੱਢਣੇ ਨੇ ਅੱਜ ਆਪਾਂ। ਬਾਬਿਓ, ਸੁਨਾਮ ਸ਼ਹਿਰ ਦੇ ਵਿੱਚ ਗੇੜੇ ਲੱਗ ਰਿਹਾ ਲਾਉਣ, ਲੱਗਦਾ ਵੀ ਜੀਰੀ ਜੂਰੀ ਵੱਢ ਕੇ ਚੋਬਰ ਹੁਣ ਆਇਆ ਫਿਰਦੇ ਨੇ ਤਿਆਰ ਹੋਏ ਮੱਛਰੀ ਗੱਡੀ 'ਚ ਗੇੜੀਆਂ ਲਾਉਂਦੇ। ਤੇ ਪਤਾ ਕੀ ਆ ਬਈ, ਦੇਖਣਾ ਚਾਹੀਦਾ ਮਾਹੌਲ ਵੀ ਕੀ ਗੱਲਬਾਤ ਆ। ਐਤਕੀ ਦੀਵਾਲੀ ਪਹਿਲਾਂ ਨਾਲੋਂ ਠੰਡੀ ਲੱਗਦੀ ਆ। ਸਾਰੇ ਆਪਣੇ ਇੱਥੇ ਬਾਣੀਏ ਬਾਈ ਨੇ, ਮਤਲਬ ਜੱਟ ਘੱਟੇ ਫਿਰਦਾ ਐਤਕੀ ਸ਼ਹਿਰ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਬਾਬਾ ਜੱਟ ਦਾ ਸਿਸਟਮ ਹੁੰਦਾ ਫਸਲ ਨਾਲ ਜ਼ਿਮੀਂਦਾਰ ਦਾ, ਠੀਕ ਆ। ਤੇ ਜਿੰਨੇ ਵੀ ਹੁਣ ਤੱਕ ਫਸਲਾਂ ਵੱਢੀਆਂ ਨੇ ਉਹਨਾਂ ਦੇ ਝਾੜ ਘੱਟੇ ਨਿਕਲ ਰਹੇ ਨੇ। ਤੇ ਜੱਟ ਦਾ ਫਸਲ ਨਾਲ ਹੁੰਦਾ, ਅੱਗੇ ਜੱਟ ਨਾਲ ਬਾਣੀਏ ਦਾ, ਠੀਕ ਆ। ਜਿੰਨੇ ਵੀ ਉਰੇ ਦੁਕਾਨਦਾਰ ਨੇ ਹਰੇਕ ਦਾ ਕੋਈ ਮਸ਼ੀਨ ਲੈਣੀ ਆ ਕੱਪੜੇ ਵਾਲੀ, ਠੀਕ ਆ, ਕੁਝ ਵੀ ਲੈਣਾ, ਕੋਈ ਮਸ਼ੀਨਰੀ ਲੈਣੀ ਆ, ਤਾਂ ਜੇ ਜੱਟ ਲਵੇ ਪੈਸਾ ਆਊਗਾ ਤਾਂ ਅੱਗੇ ਉਹ ਦੁਕਾਨਦਾਰ ਕਾਮਯਾਬ ਨੇ, ਠੀਕ ਆ।
ਕਿਸੇ ਨੇ ਕੁਛ ਲੈਣਾ।
ਜਦੋਂ ਬਈ ਜ਼ਿਮੀਦਾਰ ਲਵੇ ਨਹੀਂ ਪੈਸਾ ਆਊਗਾ ਤਾਂ ਅੱਗੇ ਦੁਕਾਨਦਾਰਾਂ ਲਵੇ ਕਿੱਥੋਂ ਵਗ ਜੂ ਪੈਸਾ। ਸਾਰਾ ਜੋ ਆਪਣਾ ਪੰਜਾਬ ਦਾ ਜੁਗਾੜ ਨਾ ਸਾਰੀ ਫਸਲ ਨਾਲ ਜੁੜਿਆ ਹੋਇਆ। ਕੱਲੀ ਕੱਲੀ ਦੁਕਾਨ, ਠੀਕ ਆ, ਕੱਲਾ ਕੱਲਾ ਕੋਈ ਸੰਦ ਗੱਪਾ, ਕੱਲੀ ਕੱਲੀ ਮਠਾਈ ਵਾਲੀ ਦੁਕਾਨ, ਠੀਕ ਆ, ਹਰੇਕ ਫਸਲ ਨਾਲ ਆ। ਤੇ ਜਦੋਂ ਕੋਈ ਇਹੋ ਜਿਹੀ ਮੁਸੀਬਤ ਆਉਂਦੀ ਆ ਕਿਸਾਨ ਤੇ ਤਾਂ ਬਾਈ ਸਾਰੇ ਸਾਥ ਦਿਆ ਕਰੋ। ਜੇ ਕਿਸਾਨ ਨਹੀਂ ਹੈਗਾ ਤਾਂ ਬਾਬੇ ਥੋੜਾ ਜਿਹਾ ਪਿੱਛੇ ਕਰ ਲੈ ਬਾਈ।
ਚੱਲ ਜਾ।
ਬਾਬੇ ਤੁਸੀਂ ਵੀ, ਅਸੀਂ ਵੀ ਜਦੋਂ ਘਰੇ ਜਾਂਦੇ ਹੁੰਦੇ ਆਈ ਵਾਰ ਫਰੂਟ ਲੈ ਕੇ ਜਾਂਦੇ ਆ ਵੀ ਜਿਹੜਾ ਹੁਣ ਤੁਹਾਨੂੰ ਪਤਾ ਬੁਖਾਰ ਬਖੂਰ ਜਾਂ ਬਾਹਲੀ ਚੱਲ ਰਿਹਾ ਟਾਈਮ ਜੀ ਆ ਕੇ, ਤੇ ਖਾਣ ਪੀਣ ਨੂੰ ਬਾਬੇ ਵਧੀਆ ਫਰੂਟ ਵਗੈਰਾ ਲੈ ਕੇ ਜਾਇਆ ਕਰੋ, ਉਹੀ ਗੰਦ ਮੰਦ ਨਾ ਖਾਇਆ ਕਰੋ, ਠੀਕ ਆ। ਤੇ ਹੁਣ ਬਈ ਘਰ ਨੂੰ ਜਾਂਦੇ ਆ ਤੇ ਹਲੇ ਬਲੌਗ the and ਜੇ ਤੇ ਐਂਡ ਕਰਾਂਗੇ। ਹਲੇ ਤਾਂ ਪਾਤੜਾਂ ਜਾ ਕੇ ਆਉਣਾ, ਥੋੜਾ ਜਿਹਾ ਕੰਮ ਆ ਪਾਤੜਾਂ। ਸੁਨਾਮ ਤੋਂ ਹੁਣ ਸਾਜਲੀ ਆਏ ਆ, ਸਾਜਲੀ ਤੋਂ ਜ਼ਰੂਰ ਜਾਵਾਂਗੇ, ਜ਼ਰੂਰ ਤੋਂ ਅੱਗੇ ਫੇਰ ਪਾਤੜਾਂ ਜਾਵਾਂਗੇ, ਤੇ ਫਿਰ ਪਾਤੜਾਂ ਤੋਂ ਪਤਾ ਨਹੀਂ ਕਿੱਥੇ ਜਾਵਾਂਗੇ। ਚਲੋ ਤੁਹਾਨੂੰ ਪਤਾ ਹੀ ਆ, ਸਾਰਾ ਦਿਨ ਐਂ ਤੁਰ ਫਿਰ ਕੇ ਲੰਘ ਜਾਂਦਾ, ਸਵੇਰੇ ਪੰਜ ਵਜੇ ਤੇ ਫਿਰਦੇ ਆ। ਤੇ ਠੀਕ ਆ ਬਾਈ, ਆਜੋ ਬਣੇ ਰਹੋ, ਹਲੇ ਤਾਂ ਬਲੌਗ ਹਲੇ ਤਾਂ ਲੰਬਾ ਜਾਊਗਾ। ਆਜੋ ਬਈ, ਗਲਾ ਖਰਾਬ ਹੋ ਗਿਆ ਕਿਉਂਕਿ ਹੁਣ ਮੰਡੀ 'ਚ ਕਈ ਦਿਨਾਂ ਦੇ ਗਰਦੇ 'ਚ ਰਹਿੰਦੇ ਆ, ਤਾਂ ਫਿਰ ਗਲਾ ਸਿਸਟਮ ਰਹਿੰਦੀ ਆ ਖਰਾਬ।
ਮੰਡੀਆਂ 'ਚ ਜੱਟ ਰੁਲਦਾ, ਚੁੱਲ੍ਹੇ ਮੂਹਰੇ ਰੁਲਦੀ ਰਕਾਨ। ਸਹੀ ਗੱਲ ਕਹੀ ਆ ਬੱਬੂ ਮਾਨ ਨੇ। ਹੁਣ ਆਇਆ ਵੀ ਐਤਕੀ ਠੀਕ ਆ ਬਾਬੇ, ਫਿਰ ਵੀ ਪਿਛਲੇ ਸਾਲ ਤਾਂ ਬਾਈ ਦਸ ਦਸ ਦਿਨ ਲਾਏ ਸੀਗੇ, ਜਿਨ੍ਹਾਂ ਦਾ ਮੋਚਰ ਆਈ ਨਹੀਂ ਹੈਗਾ। ਐਤਕੀ ਤਾਂ ਬਾਈ ਬਾਈ ਤੇਈ ਤੇਈ ਮੋਚਰ ਵਾਲੀਆਂ ਤੁਲੀ ਜਾਂਦੀਆਂ ਨੇ। ਐਤਕੀ ਕਿਸਾਨ ਨੂੰ ਵੱਧ ਤੋਂ ਵੱਧ ਇੱਕ ਰਾਤ ਲਾਉਣੀ ਪੈਂਦੀ ਆ। ਇਹ ਐਤਕੀ ਸੂਖਾ ਚੱਲ ਐ ਵੀ ਵਿੱਚ ਪਤਾ ਕੀ ਕਰਦੇ ਨੇ ਬਈ, ਆਪਾਂ ਜ਼ਿਮੀਦਾਰ ਆ, ਹੁਣ ਪਤਾ ਚੱਲਾ ਤੁਸੀਂ ਕਹੋਗੇ ਵੀ ਆੜਤ ਕਰਕੇ ਨਹੀਂ ਬਾਬੇ, ਵਿੱਚ ਆਪਾਂ ਛੇ ਮਹੀਨੇ ਫਸਲ ਨੂੰ ਪਾਲਦੇ ਆ, ਉਦੋਂ ਬਾਅਦ ਐਂਡ ਤੇ ਆ ਕੇ ਐਂ ਹਰੀ ਜੀ ਵੱਢ ਲਿਆਉਣੇ ਆ। ਉਹ ਗਲਤ ਗੱਲ ਆ, ਚਾਹੇ ਤੁਲੇ ਨਾ ਤੁਲੇ, ਠੀਕ ਆ, ਉਹ ਅਲੱਗ ਗੱਲ ਆ ਮੋਚਰ, ਪਰ ਆਪਾਂ ਨੂੰ ਆਪ ਦੇਖਣਾ ਚਾਹੀਦਾ ਯਾਰ ਉਹ ਖਾਣ ਪੀਣ ਵਾਲਾ। ਅੱਗੇ ਜੇ ਆਪਾਂ ਹਰੀ ਵੱਢ ਲਿਆਵਾਂਗੇ ਉਹ ਖਰਾਬ ਹੋ ਜਾਊਗਾ। ਆਪਾਂ ਛੇ ਮਹੀਨੇ ਹੈਗਾ, ਕਿਹੜਾ ਕੋਈ ਮੌਸਮ ਖਰਾਬ ਹੈ, ਮੀਂਹ ਮੂੰਹ ਦਾ ਆਪਾਂ ਨੂੰ ਡਰ ਆ। ਤੇ ਮਾੜਾ ਇਹ ਚੀਜ਼ ਦੀ ਗੌਰ ਰੱਖਿਆ ਕਰੋ ਬਾਈ, ਸਾਰੇ ਜ਼ਿਮੀਂਦਾਰ ਭਾਈ, ਆਪਾਂ ਐਵੇਂ ਗਲਤ ਕੰਮ ਵੀ ਨਾ ਕਰਿਆ ਕਰੋ। ਤੇ ਬਾਕੀ ਬਾਬੇ ਠੀਕ ਆ, ਤੇ ਮਿਲਦੇ ਹਾਂ ਅੱਗੇ, ਬਣੇ ਰਹੋ ਬਲੌਗ ਨਾਲ। ਪਤੜਾ ਆਪਾਂ ਬਾਬੇ ਕੰਮ ਤਾਂ ਕੋਈ ਨਹੀਂ ਆਏ ਹੈਗੇ, ਐ ਵੀ ਇੱਕ ਛੋਟਾ ਜਿਹਾ ਕੰਮ ਦੀਗਾ, ਠੀਕ ਆ, ਕਿਸੇ ਬੰਦੇ ਤੋਂ ਪੇਮੈਂਟ ਫੜਨੀ ਸੀਗੀ। ਤੇ ਇੱਕ ਬਾਈ ਜੀ ਐ ਵੀ ਚਲੋ ਚਿਕਨ ਚੁਕਣ ਖਾ ਕੇ ਇੱਥੇ ਵਧੀਆ, ਇੱਥੇ ਚਿਕਨ ਵਧੀਆ ਲੱਗਦਾ ਸਾਨੂੰ ਯਾਰ, ਚਿਕਨ ਚੁਕਣ ਹਾਂ ਖਾਣ ਦੇ ਖਾ ਕੇ ਜਾਂਦੇ ਨੇ, ਬਹੁਤ ਘੈਂਟ ਚਿਕਨ ਹੁੰਦਾ ਬਾਬੇ ਇੱਥੇ।
ਸਵਾਦ ਹੁੰਦਾ ਅਗਲਾ ਚੀਜ਼ ਦਾ ਵੀ ਆ।
ਤੇ ਬਾਕੀ ਸਾਡਾ ਬਾਬੇ ਫੋਨ ਲਊ ਆ, ਹੋਰ ਚੀਜ਼ ਬਣਨੀ ਨਹੀਂ ਹੈਗੀ ਹੁਣ, ਮੈਂ ਤਾਂ ਹੀ ਪਹਿਲੀ ਬਣਾ ਲਿਆ। ਮੈਂ ਪਹਿਲੀ ਬਣਾ ਕੇ ਆਪਾਂ ਦੱਸ ਦਈਏ, ਨਹੀਂ ਕਹਿਣਗੇ ਵੀ ਕਿੱਧਰ ਗਾਇਬ ਹੋ ਗਏ ਮੰਡੀ ਚੋਂ ਹੈ। ਜ਼ਰੂਰੀ ਵੀ ਆ ਹੁਣ ਜਦੋਂ ਤੁਹਾਡਾ ਇੰਟਰਸਟ ਬਣਾ ਰੱਖਿਆ ਯਾਰ। ਤੇ ਬਾਕੀ ਬਾਬੇ ਪਤਾ ਕੀ ਕਰਿਆ ਕਰੋ, ਹੁਣ ਅਸੀਂ ਰੋਡ ਤੇ ਆਏ ਆ ਬਾਈ, ਠੀਕ ਆ, ਕਿਰਪਾਈਨਾਂ, ਠੀਕ ਆ, ਕਿਰਪਾਈਨੀ ਕਹਿੰਦਾ ਨਾ, ਮਸ਼ੀਨਾਂ ਬਈ ਯਾਰ, ਠੀਕ ਆ, ਵੱਡੇ ਵੱਡੇ ਟਰਾਲੇ ਹੁਣ ਕਹਿ ਵੀ ਇਧਰੋਂ ਕੋਈ ਸੈਲਰਾਂ 'ਚ ਜਾਂਦਾ, ਕੋਈ ਕਿੱਧਰ ਜਾਂਦਾ। ਹੁਣ ਉਹ ਫੈਕਟਰੀ ਆ ਜਿਹੜੀ ਉਹ ਗੱਠਾਂ ਵਾਲੀ, ਠੀਕ ਆ, ਪਰਾਲੀ ਦੀਆਂ ਉਹ ਬਣ ਬਣ ਗੱਠਾਂ ਜਾਂਦੀਆਂ ਨੇ। ਰੋਡ ਤੇ ਬਈ ਬਾਹਲਾ ਟ੍ਰੈਫਿਕ ਹੁੰਦਾ, ਕੋਈ ਇੱਕ ਟਰੈਕਟਰ ਲੈ ਕੇ ਟਰਾਲੀ ਭਜਾਈ ਫਿਰਦਾ, ਕੋਈ ਕਿਵੇਂ। ਮਾੜਾ ਜਿਹਾ ਬਾਈ ਬਣ ਕੇ ਧਿਆਨ ਨਾਲ ਚੱਲਿਆ ਕਰੋ, ਐ ਨਹੀਂ ਪਤਾ ਲੱਗਦਾ ਕਿੱਧਰੋਂ ਕੋਈ ਕੀ ਫੇਟ ਮਾਰ ਜੇ, ਫਿਰ ਬਾਅਦ ਚ ਆਪਾਂ ਨੂੰ ਪਛਤਾਵਾ ਰਹਿ ਜਾਂਦਾ। ਤੇ ਬਾਕੀ ਬਾਬਿਓ ਸਵਾਦ ਕੰਟੀਨਿਊ, ਠੀਕ ਆ, ਨਜ਼ਾਰੇ ਲੈਂਦੇ ਰਹੋ, ਇਹਦਾ ਚੱਲਦੀ ਰਹੂਗਾ ਗੱਲਬਾਤ, ਓਕੇ, ਠੀਕ ਆ, ਪੂਰਾ ਸਵਾਦ ਲਓ ਜ਼ਿੰਦਗੀ ਦਾ। ਤੇ ਚਲੋ ਬਾਕੀ ਬਾਅਦ ਚ ਮਿਲਦਾ ਬਾਬੇ ਰਾਤ ਜੀ ਨੂੰ ਆਪਾਂ ਫਿਰ ਜਦੋਂ ਸੋਵਾਂਗੇ ਤੁਹਾਡੇ ਨਾਲ ਗੱਲਬਾਤ ਕਰਦੇ ਇੱਕ ਦੋ ਜ਼ਰੂਰੀ। ਹਾਂਜੀ ਬਾਬਿਓ, ਹਾਂਜੀ ਬਾਬਿਓ, ਰਾਤ ਯਾਰ ਫੋਨ ਬੰਦ ਹੋ ਗਿਆ ਤੇ ਆਈ ਆ ਕੇ ਸੌਂ ਗਏ। ਤੇ ਹੁਣ ਮੈਂ ਸਵੇਰੇ ਯਾਰ ਮੈਂ ਕਿਹਾ ਚਲੋ ਬਾਈ ਹੋਰਾਂ ਨੂੰ ਬਲੌਗ ਚ ਐਂਡ ਕਰਦੀ ਆ, ਮੈਂ ਮੈਂ ਬੁਰਾ ਜਿਹਾ ਲੱਗਦਾ ਜੇ ਆਈ ਪਾਤਾ ਬਲੌਗ ਐਂਡ ਜੇ ਤੇ। ਤੇ ਬਾਬੇ ਸਵੇਰ ਦੇ ਸਾਢੇ ਚਾਰ ਹੋ ਗਏ ਤੇ ਤੁਹਾਨੂੰ ਪਤਾ ਠੰਡ ਕਰਕੇ ਥੋੜਾ ਜਿਹਾ ਬੋਨਸ ਮਿਲ ਗਿਆ ਜ਼ੁਕਾਮ ਵਾਲਾ। ਛਾਤੀ ਵੀ ਬਈ ਜਾਮ ਹੋ ਰਹੀ ਹੈ ਜ਼ੁਕਾਮ ਤੇ ਛਾਤੀ ਥੋੜਾ ਜਿਹਾ ਖੰਘ ਹੋਣ ਦੀ ਸੰਭਾਵਨਾ ਨੇ, ਫੁੱਲ ਚਾਂਸ ਨੇ। ਦੇਖਦੇ ਆ ਅਗਲੇ ਵਲੋਗ ਚ ਤੁਹਾਨੂੰ ਪਤਾ ਲੱਗ ਜੂਗਾ ਵੀ ਹੁੰਦੀ ਆ ਕਿ ਬਚ ਗਈ ਆ ਕਿ ਕੀ ਗੱਲ ਹੋ ਗਈ। ਤੇ ਚੰਗਾ ਬਾਬੇ, ਤੁਸੀਂ ਇੰਨਾ ਪਿਆਰ ਦੇ ਰਹੇ ਹੋ ਆਪਾਂ ਨੂੰ, ਠੀਕ ਆ, ਬਹੁਤ ਵਧੀਆ ਲੱਗਦਾ ਯਾਰ। ਹੋਰ ਕੀ ਹੈ ਯਾਰ, ਤੁਸੀਂ ਮੇਰੀਆਂ ਗੱਲਾਂ ਮਤਲਬ ਬਲੌਗ ਜਾਂ ਇੰਸਟਾਗ੍ਰਾਮ ਤੇ ਰੀਲਾਂ ਦੇਖਦੇ ਹੋ ਤਾਂ ਉਹਦੇ ਲਈ ਬਾਬਾ ਟਾਈਮ ਕੱਢਦੇ ਹੋ ਮੇਰੇ ਲਈ, ਬਹੁਤ ਬਹੁਤ ਧੰਨਵਾਦ। ਚੰਗਾ ਬਾਬਿਓ, ਸੱਚੀ ਬਹੁਤ ਵਧੀਆ ਲੱਗਦਾ ਯਾਰ ਇੰਨਾ ਪਿਆਰ ਕਰਦੇ ਹੋ। ਤੇ ਮਿਲਦੇ ਆ ਬਾਬੇ ਤੁਹਾਨੂੰ ਹੁਣ ਅਗਲੇ ਬਲੌਗ ਦੇ ਨਾਲ। ਜੇ ਬਲੌਗ ਵਧੀਆ ਲੱਗਿਆ ਤਾਂ ਬਾਬੇ ਜਰੂਰ ਦੱਸਿਓ, ਠੀਕ ਆ, ਕਮੈਂਟਾਂ ਵਿੱਚ ਘਾਟ ਵੱਧ ਜਿਹੜੀ ਵੀ ਹੁੰਦੀ ਦੱਸਿਆ ਕਰੋ ਜਰੂਰ ਬਾਬੇ, ਫਿਰ ਇਹ ਪਤਾ ਲੱਗੂ ਵੀ ਆਹ ਗੱਲਬਾਤ ਦੀ ਘਾਟ ਆ, ਵੀ ਆਹ ਰਿਪੋਰਟ ਆਪਣੀ ਓਕੇ ਆ, ਠੀਕ ਆ। ਤੇ ਚੰਗਾ ਬਾਬਿਓ, ਬਾਏ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਵਧੀਆ ਲੱਗਦੇ ਆ ਬਈ, ਜੇ ਚਲੋ ਵਧੀਆ ਲੱਗਦਾ ਫਿਰ ਤਾਂ ਬੰਦਾ ਕਰੂਗੀ ਕਿੱਥੋਂ। ਤੇ ਠੀਕ ਆ ਬਾਬਿਓ, ਬਾਏ ਬਾਏ।